ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਗੱਲ ਇੰਨੀ ਹੈ ਮਿੱਤਰੋ, ਕੱਲ੍ਹ ਜਿਹੜਾ ਜਹਾਜ਼ ਆਇਆ ਅਮਰੀਕਾ ਤੋਂ, ਡਿਪੋਰਟ ਕੀਤੇ ਹੋਏ ਬੰਦੇ ਆ, ਜਿਵੇਂ ਜਿਵੇਂ ਉਹਨਾਂ ਦੀ ਸਟੋਰੀ ਦੋਸਤੋ ਬਾਹਰ ਆ ਰਹੀ ਹੈ ਨਾ ਯਾਰ, ਗੱਲ ਤਾਂ ਬਹੁਤ ਵੱਡੀ ਹੈ। ਕਿਵੇਂ? ਕਿਉਂਕਿ ਜੇਕਰ ਬੰਦੇ ਨੇ ਯਾਰ ਕਰਜ਼ਾ ਚੱਕ ਕੇ 30 ਲੱਖ ਰੁਪਈਆ, ਕਿਸੇ ਨੇ 40 ਲੱਖ ਰੁਪਈਆ ਖਰਚ ਕਰਕੇ ਤੇ ਡੌਂਕੀ ਲਾ ਕੇ ਤੇ ਪਨਾਮਾ, ਕੋਈ ਹੋਟਲਾਂ 'ਚ ਰਿਹਾ, ਕੋਈ ਕਿਸੇ ਦੇ ਘਰ 'ਚ ਰਿਹਾ, ਤੇ ਉਹਨਾਂ ਨੂੰ ਨੇਪਾਲ ਵਗੈਰਾ ਦੇ ਫੇਕ ਪਾਸਪੋਰਟ ਬਣਾ ਕੇ, ਤੇ ਸਭ ਤੋਂ ਮੰਦਭਾਗੀ ਗੱਲ ਇਹ ਹੋਈ ਕਿ ਜਿਹੜੀ ਇੰਡੀਅਨ ਅੰਬੈਸੀ ਹੈ, ਉਹਨਾਂ ਨੇ 5 ਸਾਲ ਵਾਸਤੇ ਉਹਨਾਂ ਨੂੰ ਬੈਨ ਕਰਤਾ ਵੀ ਤੁਸੀਂ ਕਿਸੇ ਵੀ ਦੇਸ਼ ਦੇ ਵਿੱਚ ਨਹੀਂ ਆ ਜਾ ਸਕਦੇ, ਮਤਲਬ ਟਰੈਵਲ ਨਹੀਂ ਕਰ ਸਕਦੇ। ਹੁਣ ਯਾਰ ਗੱਲ ਕਿੱਡੀ ਵੱਡੀ ਹੈ, ਜਿਹਦੇ ਵਿੱਚ 10-10 ਸਾਲ ਦੇ ਬੱਚੇ ਵੀ ਹੈ। ਜਿਹੜੀਆਂ ਵੀਡੀਓ ਵੇਖਦੇ ਸੀ ਨਾ ਮਿੱਤਰੋ ਆਪਾਂ ਪਨਾਮਾ ਦੇ ਜੰਗਲਾਂ ਦੀਆਂ ਜਾਂ ਡੌਂਕੀ ਰੂਟ ਦੀਆਂ, ਜਾਂ ਅੱਗੋਂ ਕੰਧ ਲੰਘਦੇ ਸੀ, ਜਿਹੜੀ ਵੱਡੀ ਸਾਰੀ ਕੰਧ ਬਣੀ ਹੋਈ ਹੈ, ਉਹ ਸਾਰੀਆਂ ਵੀਡੀਓਜ਼ ਮਿੱਤਰੋ ਜਦੋਂ ਆ ਜਹਾਜ਼ ਭਰ ਕੇ ਆ ਗਿਆ, ਸੱਚ ਹੋ ਗਈਆਂ ਭਰਾਵੋ। ਬਹੁਤ ਜ਼ਿਆਦਾ ਦੁੱਖ ਹੋਇਆ ਜਿਵੇਂ ਜਿਵੇਂ ਵੀਡੀਓ ਅੱਗੇ ਆਈ ਜਾਂਦੀਆਂ, ਕਿਉਂਕਿ ਬੰਦਾ ਬੜੀ ਆਸ ਉਮੀਦ ਲਾ ਕੇ, ਕਰਜ਼ਾ ਚੱਕ ਕੇ, ਸਿਉਣਾ ਸੱਪਾ ਵੇਚ ਕੇ, ਰਿਸ਼ਤੇਦਾਰਾਂ ਤੋਂ ਮੰਗ ਤੰਗ ਕੇ ਤੇ ਬੰਦਾ ਯਾਰ ਫੇਰ ਬਾਹਰ ਗਿਆ ਹੋਵੇ। ਕਿੰਨੀ ਉਮੀਦ ਲਾਈ, ਉਹਨਾਂ ਦੇ ਬੱਚਿਆਂ ਨੇ ਕਿੰਨੀ ਉਮੀਦ ਲਾਈ। ਪਰ ਇੱਕ ਗੱਲ ਹੈ, ਇਹਨਾਂ ਨੇ ਇਹ ਨਹੀਂ ਦੇਖਿਆ ਕਿ ਨਵੀਂ ਸਰਕਾਰ ਬਣ ਗਈ ਤੇ ਯਾਰੋ ਆਪਾਂ ਗਲਤ ਕਰ ਰਹੇ ਹਾਂ। ਕੁਝ ਨਾ ਕੁਝ ਗਲਤੀ ਤਾਂ ਇਹਨਾਂ ਤੋਂ ਵੀ ਹੋਈ ਹੈ, ਕਿਉਂਕਿ ਜਦੋਂ ਪਤਾ ਸੀ ਕਿ ਟਰੰਪ ਜਿੱਤਿਆ ਹੀ ਇਸ ਮੁੱਦੇ ਤੇ ਹੈ ਵੀ ਮੈਂ ਇੱਥੇ ਕੋਈ ਹੋਰ ਆਪਣੇ ਦੇਸ਼ ਤੋਂ ਬਿਨਾਂ ਜਾਂ ਜਿਹੜੇ ਗਲਤ ਬੈਠੇ ਆ, ਜਿਵੇਂ ਆਪਣੇ ਪ੍ਰਵਾਸੀ ਕਿੰਨਿਆਂ ਨੇ ਆ ਕੇ ਭੂਗੋਲਕ ਤੇ ਸਾਰੀ ਭਾਸ਼ਾ ਤੇ ਆਪਣਾ ਖਾਣ ਪਾਣ ਸਾਰਾ ਕੁਝ ਵਿਗਾੜਤਾ। ਉਵੇਂ ਜਿਵੇਂ ਉੱਤਰਾਖੰਡ ਨੇ ਕਾਨੂੰਨ ਲਿਆਂਦਾ, ਹਿਮਾਚਲ ਨੇ ਕਾਨੂੰਨ ਲਿਆਂਦਾ, ਰਾਜਸਥਾਨ ਦੇ ਵਿੱਚ ਆਪਾਂ ਜ਼ਮੀਨ ਨਹੀਂ ਲੈ ਸਕਦੇ, ਹੈਂ, ਗੁਜਰਾਤ ਦੇ ਵਿੱਚ ਨਹੀਂ ਲੈ ਸਕਦੇ। ਪਰ ਦੋਸਤੋ, ਉਵੇਂ ਟਰੰਪ ਨੇ ਇਹ ਮੁੱਦਾ ਚੋਣਾਂ ਦੇ ਵਿੱਚ ਉਹਦਾ ਮੈਨੀਫੈਸਟੋ ਸੀ ਕਿ ਜਿੰਨੇ ਬੰਦੇ ਗਲਤ ਤਰੀਕੇ ਨਾਲ ਰਹਿ ਰਹੇ ਆ ਨਾ, ਉਹ ਆਂਹਦਾ ਸੀ ਬਾਈ ਜੀ ਮੈਂ ਕੱਢ ਦੇਣੇ ਆ। ਤੇ ਪਹਿਲਾ ਐਕਸ਼ਨ ਮਾਰਿਆ ਮਾਂ ਦੇ ਪੁੱਤ ਨੇ। ਤੇ ਨੰਬਰ 2 ਦੋਸਤੋ, ਇੰਟਰਨੈਸ਼ਨਲ ਜਿਹੜੇ ਏਅਰਪੋਰਟ ਆ ਨਾ, ਸਾਰੇ ਇੰਡੀਆ ਦੇ ਵਿੱਚ 30 ਕੇ 32 ਹੈ, ਪਰ ਕੱਲਾ ਅੰਮ੍ਰਿਤਸਰ ਹੀ ਕਿਉਂ ਚੁਣਿਆ ਗਿਆ? ਪੰਜਾਬ ਚੁਣਿਆ ਗਿਆ ਤੇ ਪੰਜਾਬ ਦੇ ਵਿੱਚੋਂ ਅੰਮ੍ਰਿਤਸਰ। ਨਹੀਂ ਤਾਂ ਇਹ ਬੰਦੇ ਬਾਈ ਜੀ ਦਿੱਲੀ ਵੀ ਉਤਾਰੇ ਜਾ ਸਕਦੇ ਸੀ। ਸਭ ਤੋਂ ਵੱਧ ਹਰਿਆਣਵੀ ਸੀ, ਗੁਜਰਾਤ ਦੇ ਸੀ, ਫੇਰ ਪੰਜਾਬ ਹੀ ਕਿਉਂ ਚੁਣਿਆ ਗਿਆ ਵੀ ਇੱਥੇ ਉਹ ਜਹਾਜ਼ ਨੂੰ ਲੈਂਡ ਕੀਤਾ? ਜੇ ਅੰਮ੍ਰਿਤਸਰ ਕਰਿਆ, ਜੇ ਦਿੱਲੀ ਕਰਦੇ ਉਹਦੇ ਨਾਲ ਹਰਿਆਣਾ ਲੱਗਦਾ ਸੀ, ਹਰਿਆਣਵੀ ਉੱਥੋਂ ਜਾ ਸਕਦੇ ਸੀ, ਪੰਜਾਬ ਨਾਲ ਲੱਗਦਾ ਸੀ, ਪੰਜਾਬ ਵਾਲੇ ਉੱਥੋਂ ਆ ਸਕਦੇ ਸੀ ਜਿਨ੍ਹਾਂ ਨੂੰ ਡਿਪੋਰਟ ਕੀਤਾ, ਗੁਜਰਾਤ ਵਾਲੇ ਉੱਧਰ ਜਾ ਸਕਦੇ ਸੀ, ਚੰਡੀਗੜ੍ਹ ਵਾਲੇ ਜਾ ਸਕਦੇ ਸੀ ਜਾਂ ਚੰਡੀਗੜ੍ਹ ਹੀ ਲਿਆ ਕੇ ਤਾਰ ਦਿੰਦੇ। ਪਰ ਇਹ ਵੀ ਮਿੱਤਰੋ ਬਹੁਤ ਵੱਡੀ ਗੱਲ ਹੈ ਵੀ ਉਹਨਾਂ ਦਾ ਜਿਹੜਾ ਸਟੇਟ ਮਾਡਲ ਹੈ ਉਹਦੀ ਬਦਨਾਮੀ ਨਾ ਹੋਵੇ ਤੇ ਇਹਨੂੰ ਲਿਆ ਕੇ ਪੰਜਾਬ 'ਚ ਲੈਂਡ ਕਰ ਦਿਓ, ਕਿਉਂਕਿ ਪੰਜਾਬ ਤਾਂ ਇੱਕ ਯਾਰ ਮੰਡੀ ਬਣਾ ਰੱਖਿਆ, ਜਿਹੜਾ ਮਰਜ਼ੀ ਆ ਜਾਏ, ਜਿਹੜਾ ਮਰਜ਼ੀ ਜਾ ਵੜੇ। ਪਰ ਮਿੱਤਰੋ ਕਹਿੰਦੇ ਜਦੋਂ ਬੰਦੇ ਨੂੰ ਨੁਕਸਾਨ ਹੁੰਦਾ ਨਾ, ਤਾਂ ਉਹਦੇ ਤੋਂ ਆਸੇ-ਪਾਸੇ ਵਾਲੇ ਲੋਕ ਸਿੱਖਦੇ ਬਹੁਤ ਹੈ। ਬੜੇ ਇਹਨਾਂ ਬੰਦਿਆਂ ਦਾ ਤਾਂ ਨੁਕਸਾਨ ਹੋਇਆ ਵਿਚਾਰਿਆਂ ਦਾ ਜਿਹੜੇ ਉੱਥੋਂ ਡਿਪੋਰਟ ਹੋ ਕੇ ਆਏ ਹੈ, 30-30, 40-40 ਲੱਖ ਹੇਠਾਂ ਆ ਗਏ। ਤੇ ਜਿਹੜੇ ਹੁਣ ਕੋਈ 2-2 ਕਿੱਲੇ ਜ਼ਮੀਨ ਵੇਚਣਗੇ, ਫਿਰ ਇਹ ਕਰਜ਼ਾ ਲਊਗਾ, ਸਾਰੀ ਉਮਰ ਦਾ ਦਾਗ ਲੱਗ ਗਿਆ। ਪਰ ਫਿਰ ਵੀ ਆਪਦੇ ਘਰੇ ਬਾਈ ਜੀ, ਆਪਦੇ ਬੱਚਿਆਂ 'ਚ ਜਿਉਂਦੇ ਆ ਗਏ, ਐਡੀ ਗੱਲ ਹੀ ਬੜੀ ਹੈ, ਪੈਸਾ ਫੇਰ ਬਣ ਜਾਂਦਾ ਹੁੰਦਾ। ਪਰ ਲੱਖੇ ਸਿਧਾਣੇ ਵਰਗੇ ਤੇ ਹੋਰ ਕਿੰਨੇ ਲੋਕ ਪੰਜਾਬ ਨੂੰ ਪਿਆਰ ਕਰਨ ਵਾਲੇ, ਉਹ ਪਿੱਟਦੇ ਸੀ ਕਿ ਓਏ ਸੋਨੂੰ ਉੱਥੇ ਕਿਸੇ ਨੇ ਵੜਨ ਨਹੀਂ ਦੇਣਾ, ਇੱਥੋਂ ਜੋਗਰੇ ਤੁਸੀਂ ਰਹਿਣਾ ਨਹੀਂ, ਜਿਹੜੀ ਤੁਹਾਡੇ ਕੋਲ ਪੂੰਜੀ ਹੈ ਮਾੜੀ ਮੋਟੀ ਚਾਰ ਛਿੱਲੜ ਹੈ, ਇਹ ਤੁਸੀਂ ਲਾ ਲਓਗੇ ਤੇ ਨਾ ਜਾਓ। ਪਰ ਉਹ ਗੱਲਾਂ ਮਿੱਤਰੋ ਸਾਰਿਆਂ ਦੀਆਂ ਹੀ ਸੱਚ ਹੋ ਗਈਆਂ। ਹਰ ਇੱਕ ਬੰਦੇ ਨੇ ਆਪਦੀ ਆਪਦੀ ਛਿੱਲ ਪਟਾ ਕੇ ਤੇ ਹੁਣ ਬਈ ਆਪਦਾ ਪਨਾਮਾ ਦੇ ਜੰਗਲਾਂ 'ਚ ਯਾਰ ਕਿੰਨੇ ਕਹਿੰਦੇ 5 ਮਹੀਨੇ ਉਹ ਬੰਦੇ ਔਖੇ ਰਹੇ, 5 ਮਹੀਨੇ ਦੋਸਤੋ। ਹਰ ਇੱਕ ਨੂੰ ਪਤਾ, ਅੱਜ ਕੱਲ੍ਹ ਵੀਡੀਓ ਆਉਂਦੀਆਂ ਵੀ ਕਿੰਨਾ ਟਾਈਮ ਲੱਗਦਾ ਡੌਂਕੀ ਰੂਟ 'ਤੇ। ਫਿਰ ਹੋਟਲਾਂ 'ਚ ਕਿਵੇਂ ਰਹੇ ਭੁੱਖਣ ਭਾਣੇ। ਫਿਰ ਜਿਵੇਂ ਨਾ ਹੜ੍ਹ ਆਏ ਹੋਣ, ਅਫਸਰਾਂ ਦੀਆਂ ਚੜ੍ਹ ਮੱਚਦੀਆਂ, ਅਫਸਰਾਂ ਦੇ ਘਰ ਭਰਦੇ ਆ ਹੜ੍ਹ, ਕਿਉਂਕਿ ਲੋਕਾਂ ਦੇ ਘਰ ਉੱਜੜਦੇ ਆ ਤੇ ਅਫਸਰਾਂ ਦੇ ਤੇ ਬਿਊਰੋਕਰੇਟ ਦੇ ਘਰ ਭਰਦੇ ਆ, ਕਿਉਂਕਿ ਉਹਨਾਂ ਨੇ ਤਾਂ ਜੇਕਰ ਨਿਕਲਣਾ ਤਾਂ ਰੂਟ ਬਣਾ ਕੇ ਨਿਕਲਣਾ ਵੀ ਹੜ੍ਹ ਫਲਾਨੇ ਥਾਂ ਆਏ ਹੈ। ਪਰ ਉਹ ਹੜ੍ਹ ਦੇ ਵਿੱਚ ਜਿਨ੍ਹਾਂ ਦੀ ਫਸਲ ਰੁੜ ਗਈ, ਜਿਨ੍ਹਾਂ ਦੇ ਪਸ਼ੂ ਰੁੜ੍ਹ ਗਏ, ਜਿਨ੍ਹਾਂ ਦੇ ਆਸ਼ਿਆਨੇ ਘਰ ਰੁੜ੍ਹ ਗਏ, ਉਹਨਾਂ ਨੂੰ ਪਤਾ ਹੁੰਦਾ ਦੋਸਤੋ ਕਿ ਉਜਾੜਾ ਕੀ ਚੀਜ਼ ਹੈ। ਜੇ 47 'ਚ ਉਜਾੜਾ ਹੋਇਆ ਤਾਂ ਵੰਡਿਆ ਤਾਂ ਪੰਜਾਬ ਗਿਆ ਮਿੱਤਰੋ, ਜਿਹੜਾ ਲਹਿੰਦਾ ਤੇ ਚੜ੍ਹਦਾ ਪੰਜਾਬ ਬਣ ਗਿਆ। ਕਿਸੇ ਦਾ ਨਹੀਂ ਗਿਆ ਵੰਡਣ ਵਾਲੇ ਦਾ ਕੁਝ ਤੇ ਕਿਸੇ ਦਾ ਨਹੀਂ ਗਿਆ ਬਣਾਉਣ ਵਾਲੇ ਦਾ ਕੁਝ ਮਿੱਤਰੋ। ਸੋ ਗੱਲ ਇਹ ਹੈ ਭਰਾਵੋ ਕਿ ਪੰਜਾਬ ਨੂੰ ਹੀ ਕਿਉਂ ਚੁਣਿਆ ਗਿਆ, ਹਾਲਾਂਕਿ ਦੂਜੀਆਂ ਸਟੇਟਾਂ ਦੇ ਵੀ ਬੰਦੇ ਸਭ ਤੋਂ ਵੱਧ ਗਿਣਤੀ ਵਿੱਚ ਸੀ, ਪਰ ਫਿਰ ਵੀ ਪੰਜਾਬੀ ਆਏ ਆ। ਤੇ ਸਭ ਤੋਂ ਵੱਡੀ ਗੱਲ ਲਾਸਟ 'ਚ ਕਰਨ ਲੱਗੇ ਆਂ, ਬਹੁਤ ਸਾਰੇ ਬੰਦਿਆਂ ਦੀ, ਬਹੁਤ ਸਾਰੇ ਬੱਚਿਆਂ ਦੀ ਜ਼ਿੰਦਗੀ ਬਚੂਗੀ। ਇਹ ਡਿਪੋਰਟ ਹੋ ਕੇ ਜਿਹੜਾ ਜਹਾਜ਼ ਭਰ ਕੇ ਆਇਆ ਨਾ, ਇਹ ਜਹਾਜ਼ ਬਹੁਤ ਸਾਰੇ ਲੋਕਾਂ ਨੂੰ ਜ਼ਿੰਦਗੀ ਬਖਸ਼ੂਗਾ। ਜੇਕਰ ਫੇਸਬੁੱਕ ਤੇ ਵੇਖ ਰਹੇ ਹੋ ਤਾਂ ਫੋਲੋ ਕਰਿਓ BRAR TV ਨੂੰ, ਤੇ ਯੂਟਿਊਬ ਤੇ ਦੇਖਦੇ ਹੋ ਤਾਂ brarlambiwala ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।